ਸਾਹਮਣੇ ਕਹਿੰਦੇ ਜੋਗੀ ਵਾਲੀ ਦਾ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਅਮਰਤ ਹੋਣੀਂ ਵੀਰ ਨੇ, ਪ੍ਰਧਾਨ ਹੋਣੀਂ ਤੇ ਨਾਲ ਜਾਨੂ ਬੱਸੀਆਂ ਹੋਣੀਂ। ਆਓ ਧੰਨਵਾਦ ਹੈ ਵੀਰਾਂ ਦਾ। ਪਰ ਇਧਰ ਕਹਿੰਦੇ ਸਾਹੋਕੇ ਵਾਲਾ ਵੱਡਾ ਮੱਲ ਹੈ ਕਬੱਡੀ ਦਾ। ਉਹ ਵੱਡਿਆਂ ਨੂੰ ਵੱਡੇ ਟੱਕਰ ਗਏ। ਉਹ ਧਰਤੀ ਰਾਏਕੋਟ ਦੀ, ਉਹ ਬੱਲੇ ਬੱਲੇ ਹੋਣ ਲੱਗੀ ਹੈ। ਕਬੱਡੀ, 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 ਕਬੱਡੀ। ਆਓ ਤੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ।
ਅੱਖ ਨੇ ਸ਼ਰਾਰਤ ਕੀਤੀ ਹੈ। ਆ ਕਹਿੰਦੇ ਹਰਿਆਣਾ ਦਿਉਰੇ ਪਿੰਡ ਤੋਂ ਚੱਲ ਕੇ ਆਇਆ ਹੈ, ਰਵੀ ਕਬੱਡੀ ਪਾ ਰਿਹਾ ਹੈ। ਸਰੀਰ ਵੇਖ ਕੇ ਭੁੱਖ ਲਹਿੰਦੀ ਹੈ। ਹਰੀਕੇ ਦਾ ਵਿੱਕੀ ਹੈ, ਡੱਗੋ ਰਮਾਣੇ ਦਾ ਸ਼ਰਨ ਹੈ। ਆ ਕਹਿੰਦੇ ਵਿੱਕੀ ਹਰੀਕੇ ਵਾਲਾ, ਆਹ ਲਾ ਕੇ ਤਕੜਾ ਜੱਫਾ, ਭਾਜੀਆਂ ਬਰਾਬਰ ਦੀਆਂ, ਭਾਜੀਆਂ ਬਰਾਬਰ ਦੀਆਂ। ਚੋਟੀ ਚੋਟੀ ਦੇ ਮੱਲ ਨੇ। ਹੈਰੀ ਬੈਠਾ ਕੈਨੇਡਾ ਦੇ ਝੋਲਡਾ ਵਾਲਾ ਤੇ ਨਾਲ ਲਾਲਾ ਸੰਘੇੜਾ। ਅੱਜ ਵੱਡੀ ਟੀਮ, ਵੱਡੀ ਟੀਮ, ਕਬੱਡੀ, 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 ਕਬੱਡੀ। ਸ਼ਰਨਾ, ਸ਼ਰਨਾ ਤੇ ਭੂਰੀ, ਭੂਰੀ ਤੇ ਸ਼ਰਨਾ। ਆਓ ਸਾਹਮਣੇ, ਆਓ ਸਾਹਮਣੇ।
ਉਧਰ ਗੁਰਮਨ ਕੈਨੇਡਾ, ਸਾਹ ਬਰਾੜ ਹੋਣੀਂ ਤੇ ਨੰਬਰਦਾਰ ਹੋਣੀਂ ਕਹਿੰਦੇ ਵੀ ਸ਼ਰਨੇ ਦੇ ਜੱਫੇ ਦੇ 11-1100 ਦਿੱਤਾ ਜਾਣਾ। ਆ ਕਿਵੇਂ ਪੱਕਾ, ਪੱਕਾ, ਪੱਕਾ ਕੈਨੇਡੀਅਨ।
ਪਲੇਅਰਾਂ ਦੀ ਮੰਗ ਹੈ, ਸਿਰੇ ਦੀ ਟੱਕਰ, ਫਤਿਹਗੜ੍ਹ ਛੰਨਾ ਦੀ ਟੀਮ, ਕੈਨੇਡਾ ਕੱਪ ਦਾ ਬੈਸਟ, ਬਾਬੂ ਰਜਬਲੀ ਦੇ ਪਿੰਡਾਂ ਦਾ ਸਾਹੋਕੇ ਵਾਲਾ ਰਵੀ ਫੇਰ ਬੱਲੇ ਬੱਲੇ ਕਰਾ ਗਿਆ, ਸਾਹੋਕੇ ਵਾਲਾ ਰਵੀ ਫੇਰ ਬੱਲੇ ਬੱਲੇ ਕਰਾ ਗਿਆ। ਵਰਿੰਦਰ ਸਿੰਘ ਪਾ ਰਿਹਾ ਹੈ, ਨਿੰਮਾ ਪ੍ਰਧਾਨ ਘਨੌਰ, ਧੰਨਵਾਦ ਹੈ। ਆਓ ਸਾਹਮਣੇ ਕਬੱਡੀ, ਕਬੱਡੀ, ਕਬੱਡੀ। ਹਰੀਕੇ ਵਾਲਾ, ਹਰੀਕੇ ਵਾਲਾ ਧੱਕੇ ਮਾਰਦਾ ਹੈ, ਹਰੀਕੇ ਵਾਲਾ ਵੱਡਿਆ।
ਇੱਕ ਤਾਂ ਸਨੀ ਮਾਲਟਨ ਵੀ ਸਾਡੇ ਪਿੰਡਾਂ ਦਾ, ਸਾਨੂੰ ਪ੍ਰਾਊਡ ਹੈ। ਆਓ ਸਾਹਮਣੇ ਸ਼ੀਰਾ ਕਬੱਡੀ ਪਾ ਰਿਹਾ, ਇਹਦੇ ਵਿੱਚ ਵੀ ਨਿਮਰਤਾ ਮੇਰੇ ਮਿੱਤਰੋ, ਨਾ ਲੜਦਾ ਨਾ ਝਗੜਦਾ। ਕਬੱਡੀ, ਕਬੱਡੀ। ਇੱਕ ਗੱਲ ਪੱਕੀ ਹੈ ਸ਼ੀਰਿਆ, ਜੇ ਸ਼ਹਿਰ ਦੀ ਰਾਖੀ ਕਰਨੀ ਹੈ ਨਾ ਝੋਟਿਆ, ਤੇ ਡੰਗ ਚਲਾਉਣੇ ਆਉਣੇ।
ਬਲਦੇਵ ਸਿੰਘ ਢਾਲੀਵਾਲ ਦਾ ਪੁੱਤ ਖੇਡ ਮੈਦਾਨਾਂ ਵਿੱਚ ਕਬੱਡੀ ਪਾ ਰਿਹਾ ਹੈ। ਜਲਾਲ ਦੇ ਮੇਲੇ ਤੇ ਮਿਲੀ ਥਾਰ ਗੱਡੀ। ਆਓ ਸਾਹਮਣੇ ਕਬੱਡੀ ਪਈ ਹੋਈ ਹੈ, ਇੱਕ ਪਾਸੇ ਸ਼ਰਨਾ, ਇੱਕੋ ਜਿਹੀਆਂ ਪੱਟੀਆਂ। ਕਬੱਡੀ, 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 ਕਬੱਡੀ। ਉਹ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ।
ਵਾਹਿਗੁਰੂ, ਵਾਹਿਗੁਰੂ। ਸਾਰੇ ਅਰਦਾਸ ਕਰਿਓ।
ਠੀਕ ਹੈ ਭੂਰੀ।
ਸਾਰੇ ਅਰਦਾਸ ਕਰਿਓ, ਤੱਤੀ ਵਾ ਨਾ ਲੱਗੇ। ਇਹ ਭੋਲੇ ਐ ਤੇ ਸੂਹੇ, ਅੱਜ ਝਾਂਜਰ ਛਣਕੀ ਧਰਤ ਦੀ, ਅੰਬਰਾਂ ਦੀ ਜੂਹੇ, ਸਾਡੇ ਸਾਰੇ ਹੀ ਆ ਗਏ ਆ, ਸਭ ਲਈ ਦੁਆਵਾਂ ਨੇ। ਇੱਧਰ
ਰੈਂਬੋ, ਹਾਕ ਮਾਰਿਆ ਰੈਂਬੋ, ਸਵਰਨਾ।
ਤੇਰੇ ਗਲਾਂ 'ਚ ਪਾਈ ਫਿਰਦੇ ਰਹਿੰਦੇ ਆ। ਆਓ ਕਹਿੰਦੇ ਭੂਰੀ ਦੀ ਕਬੱਡੀ ਪੈ ਰਹੀ ਹੈ।
ਆਓ ਭੂਰੀ ਤੇ ਫੇਰ ਸ਼ਰਨਾ, ਸ਼ਰਨਾ ਡੱਗੋ ਰਮਾਣੇ ਦਾ, ਛੰਨਾ ਦਾ ਭੂਰੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਕਬੱਡੀ, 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 ਕਬੱਡੀ।
ਓ ਬਰਾਈ ਆਉਂਦਾ ਸਵਾਦ।
ਪਿਆਰ ਦੇ
ਤਾੜੀ ਵੱਜਦੀ ਹੈ, ਕਾਲਿਆ ਪਤਾ ਲੱਗਦਾ।
ਮੈਚ ਕਾਹਦਾ ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਪਤਾ ਲੱਗਦਾ, ਪਤਾ ਲੱਗਦਾ ਫਿਕਰ। ਉਹ ਦੁਨੀਆ ਕਹਿੰਦੀ ਉਹ ਟਾਈਮ ਚੇਤੇ ਆਇਆ ਜਦੋਂ ਰੋਟਾਵੇਟਰ ਰੱਖੇ, ਜਦੋਂ 911 ਰੱਖੇ। ਉਹ ਰੈਂਬੋ, ਰੈਂਬੋ ਦੇ ਸ਼ੀਰਾ ਮੇਰੇ ਮਿੱਤਰੋ। ਕਬੱਡੀ, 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 ਕਬੱਡੀ।
ਚੱਕ ਆ।
ਓਏ ਮੇਰਿਆ, ਆਏ ਗੱਲ ਨਹੀਂ ਬਣਦੀ, ਉਹ ਆਏ ਗੱਲ ਨਹੀਂ ਬਣਦੀ, ਦੁਨੀਆ ਨੂੰ ਦੱਸਣਾ ਪੈਣਾ। ਕਬੱਡੀ, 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 ਕਬੱਡੀ। ਓਏ ਆਇਆ ਸਵਾਦ।
ਵਰਿੰਦਰ ਸਿੰਘ
ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਪੁਰਾਣਾ।
ਸਾਹੋ ਵਾਲਿਆ, ਸਾਹੋ ਵਾਲਿਆ।
ਮੈਚ ਮੁੱਕ ਗਿਆ ਜੇ ਸਵਾਦ ਆਇਆ।
ਪਤਾ ਲੱਗਾ ਅੱਜ ਹੋਇਆ ਰਾਏਕੋਟ ਚ ਕੁਝ। ਉਹ ਪਤਾ ਲੱਗ ਗਿਆ ਅੱਜ ਰਾਏਕੋਟ ਚ ਕੁਝ ਹੋਇਆ।